ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Haryana live. ਤਾਂ ਗੱਲ ਕਰਨ ਜਾ ਰਹੇ ਹਾਂ ਸ਼੍ਰੀ ਮੁਕਤਸਰ ਸਾਹਿਬ ਦੀ। ਮੁਕਤਸਰ ਸਾਹਿਬ ਦੇ ਅ, ਸਿਟੀ ਥਾਣਾ ਸਿਟੀ ਦੇ ਸਮੀਪ ਜਿਹੜੀ ਵੀਹ ਮੀਟਰ ਦੀ ਦੂਰੀ ਦੇ ਉੱਤੇ ਸ਼ਰੇਆਮ ਜਿਹੜਾ ਅ, ਹੁੱਕਾ ਹੈ, ਉਸ ਦਾ ਪ੍ਰਯੋਗ ਕਰਦੇ ਕੁਝ ਕੁ ਨੌਜਵਾਨ ਕੈਮਰੇ ਵਿੱਚ ਸ਼ ਜਿਹੜੇ ਨੇ ਕੈਦ ਵਿੱਚ ਹੋਏ ਨੇ। ਉਸ ਦੇ ਪਾਬੰਦੀ ਸ਼ੁਦਾ ਹੁੱਕਾ ਜਿਹੜਾ ਸਮੇਤ ਜਿਹੜਾ ਵੀਹ ਕੁ ਮੀਟਰ ਦੂਰੀ ਤੇ ਥਾਣੇ ਦੀ ਕੰਧ ਹੈ, ਉਸ ਦੇ ਨਾਲ ਖੜੇ ਸ਼ਰੇਆਮ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਹੁੱਕੇ ਦਾ ਸੇਵਨ ਕਰਦੇ ਨਜ਼ਰ ਆਏ ਨੇ। ਇਹ ਤਸਵੀਰਾਂ ਮੁਕਤਸਰ ਸਾਹਿਬ ਦੀਆਂ ਨੇ, ਜਿੱਥੇ ਕਿ ਇਹ ਤ- ਅ, ਕੁਛ ਕੁ ਨੌਜਵਾਨ ਬਾਜ਼ਾਰ ਦੇ ਵਿੱਚ ਕੰਮ ਕਰਦੇ ਨੇ ਤੇ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਕੰਮ ਕਰਦੇ ਨੇ। ਇਹ ਜਿਹੜਾ ਇਲਾਕਾ ਹੈ, ਸਾਹਮਣੇ ਬਿਲਕੁਲ ਇਹਨਾਂ ਦੇ ਰਾਮਲੀਲਾ ਹੁੰਦੀ ਹੈ। ਤਾਂ ਉਸ ਤੋਂ ਬਾਅਦ ਜਿਹੜੇ ਪੁਲਿਸ ਵੱਲੋਂ ਜ਼ਰੂਰ ਕਾਰਵਾਈ ਦਾ ਭਰੋਸਾ ਦਿੱਤਾ ਗਿਆ, ਲੇਕਿਨ ਹਾਲੇ ਤੱਕ ਇਹਨਾਂ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੋਈ ਹੈ। ਇਹ ਵੀਡੀਓ ਜਿਹੜੀ ਹੈ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਜਿਹੜੇ ਲੋਕ ਨੇ ਇੱਥੇ ਖੜ੍ਹ ਕੇ ਲੰਘਦੇ ਟੱਪਦੇ ਲੋਕਾਂ ਨੇ ਇਸ ਚੀਜ਼ ਦਾ ਇਤਰਾਜ਼ ਵੀ ਜਤਾਇਆ ਹੈ ਕਿ ਆਖਿਰਕਾਰ ਕਦੋਂ ਕਰੇਗੀ ਇਹਨਾਂ ਤੇ ਪੁਲਿਸ ਕਾਰਵਾਈ।